ਹਾਂ, ਓਹੋ।
ਹੁਣ ਉਦਾਸ ਹੋ ਗਏ।
ਉਹ ਨਹੀਂ ਬਾਪੂ ਨਾ, ਕੋਈ ਗੱਲ ਨਹੀਂ, ਹੁਣੇ ਠੀਕ ਦਵਾਈ ਦੇਣੀ, ਠੀਕ ਹੋ ਜਾਣਾ। ਹੈਂ?
ਟੀਕਾ ਲਾ ਦੇ।
ਟੀਕਾ ਲਾ ਦਿੰਦੇ ਆ, ਦਿਲ ਨਹੀਂ ਛੱਡਣਾ, ਠੀਕ ਆ? ਨਾ, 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 ਨਾ ਬਾਪੂ, ਨਾ।
ਆਂਦੇ ਡਾਕਟਰ ਸਾਹਿਬ ਕਿੱਥੋਂ ਆਏ ਪਤਾ ਲੈਣ ਵਾਸਤੇ, ਹੈਂ? ਦਿਲ ਕਾਹਦੇ ਛੱਡਣਾ ਤੇਰੇ ਕੋਲ।
ਹੁਣੇ ਦਵਾਈ ਦੇਣੀ, ਠੀਕ ਹੋ ਜਾਣਾ ਵਾ, ਕੋਈ ਗੱਲ ਨਹੀਂ, ਚਿੰਤਾ ਨਹੀਂ ਕਰਨੀ, ਠੀਕ ਆ? ਦਿਲ ਨਹੀਂ ਛੱਡੀਦਾ, ਅਸੀਂ ਨਾਲ ਆ ਤੁਹਾਡੇ, ਕੋਈ ਗੱਲ ਨਹੀਂ, ਠੀਕ ਹੈ। ਅੱਜ ਸਾਡੇ PRABH ASHRAM ਦੇ ਬਾਪੂ ਜੀ, ਜਿਨ੍ਹਾਂ ਦੀ ਸਿਹਤ ਕਾਫੀ ਢਿੱਲੀ ਹੋ ਗਈ ਆ, ਬੁਖਾਰ ਬਹੁਤ ਜ਼ਿਆਦਾ, ਆਪਾਂ ਲੈ ਕੇ ਚੱਲੇ ਸੀਗੇ ਹਸਪੀਟਲ, ਲੇਕਿਨ ਸਾਡੇ ਕੋਲ ਸਾਧਨ ਨਾ ਹੋਣ ਕਰਕੇ ਮੋਟਰਸਾਈਕਲ ਤੇ ਬੈਠ ਨਹੀਂ ਸਕੇ, ਡਿੱਗ ਪਏ। ਸੋ ਇਹ ਬਹੁਤ ਜ਼ਰੂਰੀ ਆ, ਕਿਉਂਕਿ ਸਾਡੇ ਕੋਲ ਸਾਧਨ ਜੋ ਐਂਬੂਲੈਂਸ ਦੀ ਜ਼ਰੂਰਤ ਹੈ, ਉਹ ਬਹੁਤ ਇੱਕ ਵੱਡੀ ਜ਼ਰੂਰਤ ਆ। ਆਹ ਤੁਸੀਂ ਦੇਖ ਸਕਦੇ ਹੋ, ਜਿੰਨੇ ਸਾਡੇ ਪਰਿਵਾਰ ਦੇ ਆ, ਇਹ ਵੀ ਬਿਮਾਰ ਨੇ, ਇਹਨਾਂ ਨੂੰ ਵੀ ਲਿਜਾਣਾ ਵਾ, ਇਹ ਵੀ ਬਿਮਾਰ ਨੇ ਤੇ ਇੱਧਰ ਇਹ ਸਾਡੇ, ਇਹਨਾਂ ਨੂੰ ਵੀ ਲਿਜਾਣ ਵਾਸਤੇ ਸਾਡੇ ਕੋਲ ਕੋਈ ਸਾਧਨ ਨਹੀਂ ਹੈਗਾ। ਇਹ ਕਾਫੀ ਵਾਰੀ ਆਪਾਂ ਅਪੀਲ ਕਰ ਚੁੱਕੇ ਹਾਂ, ਲੇਕਿਨ ਹੁਣ ਹੱਥ ਜੋੜ ਕੇ ਬੇਨਤੀ ਆ, NRI ਵੀਰ ਜਿੰਨੇ ਵੀ ਆ ਤੇ ਇੱਧਰ ਦੇ ਦਾਨੀ ਸੱਜਣ ਆ, ਬੇਨਤੀ ਆ ਕਿ ਥੋੜ੍ਹਾ ਬਹੁਤਾ ਦਸਵੰਧ ਕੱਢ ਕੇ ਇੱਕ ਸਾਨੂੰ ਭਾਵੇਂ ਸੈਕਿੰਡ ਹੈਂਡ ਹੀ ਐਂਬੂਲੈਂਸ ਲੈਣੀ ਪਵੇ, ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਜੇ ਰਾਤ ਲੈ ਕੇ ਜਾਣਾ ਹੋਵੇ ਤੇ ਬੜੀ ਮੁਸ਼ਕਲ ਜੇ। ਸੋ ਆਪਾਂ ਬਾਰ-ਬਾਰ ਇਹੀ ਅਪੀਲ ਕਰਦੇ ਆ ਕਿ ਸਾਡੇ ਵਾਸਤੇ ਨਹੀਂ, ਇਹ ਪਰਿਵਾਰ ਵਾਸਤੇ, ਇਹਨਾਂ ਬਜ਼ੁਰਗਾਂ ਵਾਸਤੇ, ਤੇ ਇਹ ਜ਼ਰੂਰ ਆਪਣਾ ਦਸਵੰਧ ਕੱਢੋ ਤੇ ਦਾਨ ਦਿਓ, ਤਾਂ ਜੋ ਆਪਾਂ ਇੱਕ ਐਂਬੂਲੈਂਸ, ਜੇ ਕੋਈ ਸੱਜਣ ਐਂਬੂਲੈਂਸ ਦੀ ਸੇਵਾ ਕਰ ਸਕਦਾ ਤੇ ਉਹ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ। ਸੋ ਇਹ ਕਿਰਪਾ ਕਰੋ ਤੇ ਇਸ ਕਾਰਜ ਨੂੰ ਨੇਪਰੇ ਚਾੜ੍ਹਨ ਵਾਸਤੇ ਵੱਧ ਤੋਂ ਵੱਧ ਸਹਾਇਤਾ ਕਰੋ। ਧੰਨਵਾਦ ਜੀ।